ਕਿਸਾਨਾਂ ਦੀ ਹਮਾਇਤ 'ਚ ਉਤਰੇ ਹੋਏ ਇਹ ਨੇ ਪੰਜਾਬ ਦੇ ਆੜ੍ਹਤੀਏ, ਜਿਨ੍ਹਾਂ ਤੇ income tax ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਫੈਡਰੇਸ਼ਨ ਆਫ ਆੜ੍ਹਤੀਆ ਐਸੋਸੀਏਸ਼ਨ ਨੇ ਕੇਂਦਰ ਸਰਕਾਰ ਖਿਲਾਫ ਝੰਡਾ ਚੁੱਕ ਲਿਆ। ਐਸੋਸੀਏਸ਼ਨ ਨੇ ਫੈਸਲਾ ਕੀਤਾ ਹੈ ਕਿ ਰੋਸ ਵਜੋਂ ਬਾਈ ਦਸੰਬਰ ਤੋਂ ਪੱਚੀ ਦਸੰਬਰ ਤੱਕ ਸਾਰੀਆਂ ਮੰਡੀਆਂ ਨੂੰ ਬੰਦ ਰੱਖਿਆ ਜਾਵੇਗਾ ਤੇ ਇਸ ਦੌਰਾਨ ਮੰਡੀਆਂ ਦਾ ਕੰਮਕਾਜ ਵੀ ਠੱਪ ਰਹੇਗਾ।
ਅਠਾਰਾਂ ਸੌ ਪੰਜਾਹ ਮੰਡੀਆਂ ਜਿਹੜੇ ਯਾਰਡ ਨੇ ਸਾਡੇ, ਉਹ ਦੱਸਿਆ ਤੁਹਾਨੂੰ ਪਹਿਲਾਂ ਵੀ, ਉਹਦੇ ਅਨੁਸਾਰ ਕੱਲ੍ਹ ਤੋਂ ਬਾਈ ਦਸੰਬਰ ਤੋਂ ਲੈ ਕੇ ਸ਼ਨੀਵਾਰ ਤੱਕ ਬੰਦ ਰਹਿਣਗੀਆਂ ਤੇ ਅਸੀਂ ਕੋਈ ਵੀ ਕੰਮ ਨਹੀਂ ਕਰਾਂਗੇ, ਸਾਡੀਆਂ ਸਾਰੀਆਂ ਦੁਕਾਨਾਂ ਬੰਦ ਰਹਿਣਗੀਆਂ। ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ। ਕੇਂਦਰ ਸਰਕਾਰ ਅੜੀਅਲ ਰਵੱਈਏ ਤੇ ਉਹਨੇ ਰਵੱਈਆ ਅਖਤਿਆਰ ਕੀਤਾ ਹੈ ਜੋ ਨਿੰਦਣਯੋਗ ਹੈ। ਕਾਰਨ ਹੈ ਕਿ ਵੇਖੋ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਇਹਨਾਂ ਨੂੰ ਚਾਹੀਦਾ ਕਿਸਾਨਾਂ ਦੇ ਦਰਦ ਨੂੰ ਸਮਝਣਾ ਚਾਹੀਦਾ। ਤੁਸੀਂ ਆਪ ਦੇਖੋ, ਉੱਥੇ ਬੱਚੇ, ਇੰਨੀ ਠੰਡ ਹੈ, ਹੱਡ ਚੀਰਵੀਂ ਠੰਡ ਹੈ, ਉਹਦੇ ਵਿੱਚ ਫਿਰ ਵੀ ਮੋਰਚਾ ਲਾ ਕੇ ਬੈਠੇ ਨੇ ਤੇ ਕਿਸਾਨ ਕੇਂਦਰ ਸਰਕਾਰ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਕੇਂਦਰ ਸਰਕਾਰ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਤੇ ਉਲਟਾ ਹੋਰ ਐਲੀਗੇਸ਼ਨ ਲਾ ਰਹੀ ਹੈ ਤੇ ਉਹ ਸੰਘਰਸ਼ ਨੂੰ ਤਾਰਪੀਡੋ ਕਰਨ ਦਾ ਯਤਨ ਕਰ ਰਹੀ ਹੈ, ਏਜੰਸੀਆਂ ਵਿੱਚ ਵਾੜ ਰਹੀ ਹੈ, ਸੰਘਰਸ਼ ਨੂੰ ਹੋਰ ਲਮਕਾਉਣ ਦਾ ਯਤਨ ਕਰ ਰਹੀ ਹੈ ਤਾਂ ਕਿ ਕਿਸਾਨ ਜਿਹੜਾ ਉਹ ਹੰਭ ਜਾਣ ਤੇ ਕਿਸਾਨ ਸੰਘਰਸ਼ ਅੱਧ ਵਿਚਾਲੇ ਛੱਡਣ, ਜਿਹੜਾ ਇਹ ਕੰਮ ਕਦੀ ਵੀ ਨਹੀਂ ਹੋਣਾ ਤੇ ਕਿਸਾਨ ਕੇਂਦਰ ਨੂੰ ਇਹ ਰਵੱਈਆ ਛੱਡ ਕੇ ਕਿਸਾਨਾਂ ਦੀ ਗੱਲ ਸੁਣਨੀ ਪਵੇਗੀ।
ਖੇਤੀ ਕਾਨੂੰਨ ਖਿਲਾਫ ਨਿੱਤਰੇ ਹੋਏ ਕਿਸਾਨਾਂ ਦੀ ਹਮਾਇਤ ਕਰਨਾ ਆੜ੍ਹਤੀਆਂ ਨੂੰ ਲਗਭਗ ਭਾਰੀ ਪੈਂਦਾ ਹੋਇਆ ਦਿਖਾਈ ਦੇ ਰਿਹਾ। ਕੇਂਦਰੀ ਏਜੰਸੀਆਂ ਵੱਲੋਂ ਆੜ੍ਹਤੀਆਂ ਤੇ ਕੀਤੀ ਜਾ ਰਹੀ ਛਾਪੇਮਾਰੀ ਦੇ ਸਮੇਂ ਨੂੰ ਵੀ ਲੈ ਕੇ ਨਿਖੇਧੀ ਕੀਤੀ ਜਾ ਰਹੀ ਹੈ।
ਦੇਖੋ, ਜਿੱਥੋਂ ਤੱਕ ਕਿਸਾਨੀ ਅੰਦੋਲਨ ਦਾ ਸਵਾਲ ਹੈ, ਅਸੀਂ ਖੁਦ ਕਿਸਾਨ ਆ, ਖੁਦ ਕਿਸਾਨੀ ਕਰਦੇ ਆ ਔਰ ਕਿਸਾਨਾਂ ਦੇ ਨਾਲ ਸਾਡਾ ਦਿਨ ਰਾਤ ਦਾ ਵਾਹ ਵਾਸਤਾ। ਜੇ ਅੱਜ ਕਿਸਾਨਾਂ ਤੇ ਕੋਈ ਭੀੜ ਬਣੀ ਹੈ ਤੇ ਕੋਈ ਸਾਡੇ ਸਾਥੀ ਜਾਂ ਕੋਈ ਵੀ ਜੇ ਦਿੱਲੀ ਚਲੇ ਗਏ ਨੇ ਜਾਂ ਕੋਈ ਸਾਥ ਦਿੱਤਾ, ਉਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਕਿਸਾਨਾਂ ਨੂੰ ਉਕਸਾ ਕੇ ਲੈ ਗਏ ਆ। ਕਿਸਾਨ ਗਏ ਨੇ ਤਾਂ ਸਾਡਾ ਨਿੱਤ ਦਾ ਵਾਹ ਵਾਸਤਾ ਹੈ ਕਿਸਾਨਾਂ ਨਾਲ ਤੇ ਉਹ ਨੈਚੁਰਲੀ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਸਪੋਰਟ ਕੀਤੀ ਹੋਵੇਗੀ। ਪਰ ਜੇ ਉਸ ਮਨਸ਼ੇ ਨਾਲ ਕੋਈ ਇਦਾਂ ਦੀ ਭਾਵਨਾ ਰੱਖ ਕੇ ਸਰਕਾਰ ਜਾਂ ਅਧਿਕਾਰੀ ਕੋਈ ਇਦਾਂ ਦੀ ਗੱਲ ਕਰਦੇ ਤਾਂ ਬਹੁਤ ਹੀ ਨਿੰਦਣਯੋਗ ਹੈ। ਤੇ ਉਹ ਮੈਂ ਇਕੱਲਾ ਨਹੀਂ ਕਵਾਂਗਾ, ਮੈਨੂੰ ਸਾਰੇ ਹੀ ਸੱਜਣ ਮਿੱਤਰ ਹੋਰ ਸਾਥੀਆਂ ਦੇ ਸਵੇਰ ਦੇ ਫੋਨ ਆ ਰਹੇ ਨੇ, ਉਹ ਸਾਰੇ ਹੀ ਇਸ ਗੱਲ ਨੂੰ ਬਹੁਤ ਮੰਦਭਾਗੀ ਕਹਿ ਰਹੇ ਨੇ। ਹਾਲਾਂਕਿ ਮੈਂ ਉਹਨਾਂ ਨੂੰ ਕਿਹਾ ਹੈ ਕਿ ਨਹੀਂ, ਵਿਭਾਗ ਦੀ ਜਿਹੜੀ ਹੈ ਉਹ ਕਾਰਵਾਈ ਦੇ ਵਿੱਚ ਅਸੀਂ ਸਹਿਯੋਗ ਦਿੱਤਾ, ਸਾਨੂੰ ਦੇਣਾ ਵੀ ਚਾਹੀਦਾ ਸੀ ਤੇ ਅਸੀਂ ਡਿਨਾਈ ਵੀ ਨਹੀਂ ਕਰ ਸਕਦੇ ਵਿਭਾਗ ਨੂੰ ਕਿ ਉਹ ਸਾਡੇ ਤੇ ਕੋਈ ਇਦਾਂ ਦੀ ਕਾਰਵਾਈ ਨਾ ਕਰੇ। ਬਟ ਜੇ ਉਹ ਇਸ ਮਨਸ਼ਾ ਨਾਲ ਉਹਨਾਂ ਨੇ ਕੀਤੀ ਹੈ ਤਾਂ ਉਹਦਾ ਮੈਂ ਵੀ ਸਮਝਦਾ ਕਿ ਉਹ ਬੜੀ ਗਲਤ ਗੱਲ ਹੈ।
ਕਿਸਾਨ ਅਤੇ ਆੜ੍ਹਤੀ ਦਾ ਰਿਸ਼ਤਾ ਕਾਫੀ ਪੁਰਾਣਾ ਹੈ, ਜਾਂ ਕਹਿ ਲਵੋ ਕਿ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਮੰਦੀ ਵੇਲੇ ਕਿਸਾਨ ਦਾ ਸਹਾਰਾ ਆੜ੍ਹਤੀ ਬਣਦਾ ਹੈ। ਫਸਲ ਦੀ ਬਿਜਾਈ ਨੂੰ ਲੈ ਕੇ ਜੇਕਰ ਪੈਸੇ ਦੀ ਜ਼ਰੂਰਤ ਹੁੰਦੀ ਹੈ ਤੇ ਕਿਸਾਨ ਦੀ ਇਸ ਲੋੜ ਨੂੰ ਆੜ੍ਹਤੀਆ ਹੀ ਪੂਰਾ ਕਰਦਾ ਹੈ। ਬਦਲੇ 'ਚ ਕਿਸਾਨ ਉਸ ਨੂੰ ਆਪਣੀ ਫਸਲ ਵੇਚ ਦਿੰਦਾ ਹੈ। ਇਹ ਜੋੜੀ ਕਦੀ ਵੀ ਵੱਖ ਨਹੀਂ ਹੋ ਸਕਦੀ।
ਮੰਡੀਆਂ ਬੰਦ ਲੈਣ ਦਾ ਫੈਸਲਾ ਇੱਦਾਂ ਲਿਆ ਗਿਆ ਵੀ ਸਾਡੇ ਜਿਹੜੀਆਂ ਆੜ੍ਹਤੀਆਂ ਦੇ ਉੱਤੇ income tax ਦੀਆਂ ਰੇਡਾਂ ਕਰ ਰਹੇ ਨੇ, ਉਹਨਾਂ ਨੂੰ ਇਹ ਜਾਪਦਾ ਵੀ ਇਹ ਜਿਹੜੇ ਕਿਸਾਨ ਜਿਹੜਾ ਆੜ੍ਹਤੀਆਂ ਨੂੰ ਫੰਡ ਕਰ ਰਹੇ, ਉਹ ਆੜ੍ਹਤੀਏ ਆਪਣੇ ਕੋਲੋਂ ਪੈ- ਪੈਸੇ ਇਕੱਠੇ ਕਰਕੇ ਤੇ ਆੜ੍ਹਤੀਆਂ ਦੇ ਸੰਘਰਸ਼ ਲਈ ਫੰਡ ਭੇਜਦੇ ਆ। ਪਰ ਇਹ ਜਿਹੜੇ ਫੰਡ ਜਿਹੜੀ ਇਹ ਸਾਡੇ ਤੇ ਰੇਡਾਂ ਕਰਨ ਦੇ ਆ income tax ਵਾਲੀਆਂ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ, ਕਿਉਂਕਿ ਇਹ ਜਿਹੜੇ ਕਿਸਾਨਾਂ ਦੇ ਤੇ ਆੜ੍ਹਤੀਆਂ ਦਾ ਨਹੁੰ ਮਾਸ ਦਾ ਰਿਸ਼ਤਾ ਵਾ, ਕਿਉਂਕਿ ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਆ ਸੈਂਟਰ ਗੌਰਮੈਂਟ ਦੀ ਸਰਕਾਰ, ਮੋਦੀ ਸਰਕਾਰ। ਪਰ ਇਹਦੇ ਨਾਲ income tax ਦੀਆਂ ਰੇਡਾਂ ਕਰਨ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਜਿਹੜਾ ਨਹੀਂ ਟੁੱਟ ਸਕਦਾ, ਕਿਉਂਕਿ ਸ਼ੁਰੂ ਤੋਂ ਪਹਿਲੋਂ ਅਸੀਂ ਕਿਸਾਨ ਵੀ ਆ, ਬਾਅਦ ਚ ਅਸੀਂ ਆੜ੍ਹਤੀਏ ਆ। ਸਾਡਾ ਸ਼ੁਰੂ ਤੋਂ ਸੰਘਰਸ਼ ਰਿਹਾ, ਜਦੋਂ ਵੀ ਕਿਸਾਨ ਦੇ ਉੱਤੇ ਕੋਈ ਵੀ ਦਿੱਕਤ ਆਈ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਅਸੀਂ ਸਾਥ ਦਿੱਤਾ ਵਾ। ਮੋਦੀ ਸਰਕਾਰ ਪੰਜ ਜਿੰਨੀ ਮਰਜ਼ੀ ਰੇਡ ਕਰ ਲੇ, ਜੋ ਮਰਜ਼ੀ ਕਰ ਲੇ, ਅਸੀਂ ਕਿਸਾਨਾਂ ਦੇ ਸੰਘਰਸ਼ ਤੋਂ ਪਿੱਛੇ ਪਿੱਛੇ ਹਟਣ ਵਾਲੇ ਨਹੀਂ ਆ।
ਰਾਜਪੁਰਾ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਹਰਦੀਪ ਸਿੰਘ ਲਾਡਾ ਦੇ ਘਰ income tax ਅਧਿਕਾਰੀਆਂ ਨੇ ਦੋ ਦਿਨ ਪਹਿਲਾਂ ਅੱਧੀ ਰਾਤ ਨੂੰ ਰੇਡ ਮਾਰੀ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਹਰਦੀਪ ਸਿੰਘ ਲਾਡਾ ਨੇ income tax ਦੀ ਰੇਡ ਤੋਂ ਬਾਅਦ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਉੱਪਰ ਸਵਾਲ ਖੜ੍ਹੇ ਕੀਤੇ ਨੇ।
ਇੱਕ ਮੈਡਮ ਸੀਗੀ ਜੀ, ਮੈਂ ਨਾਮ ਉਹਨਾਂ ਦੇ ਰੱਖੇ ਮੇਰੇ ਪੇਪਰਾਂ ਤੇ ਲਿਖੇ ਆ, ਪਰ ਲੇਕਿਨ ਜਿਹੜੇ ਪਟਿਆਲੇ ਵਾਲੇ ਸੀਗੇ ਅਨਮੋਲਦੀਪ ਜੀ, ਉਹ ਤਾਂ ਸਿਰਫ ਆਏ ਰਾਤੀ ਢਾਈ ਕੁ ਵਜੇ, ਦੋ ਕੁ ਮਿੰਟ ਵਾਸਤੇ ਆਏ ਆ, ਲੇਕਿਨ ਨਾਲ ਦੀ ਨਾਲ ਮੁੜ ਗਏ। ਜਿਹੜੇ ਚੰਡੀਗੜ੍ਹ ਵਾਲੇ ਮੈਡਮ ਸੀਗੇ, ਪਹਿਲਾਂ ਤੋਂ ਸਾਢੇ ਤਿੰਨ ਵਜੇ ਤੱਕ ਬੈਠੇ ਰਹੇ ਰਾਤ ਨੂੰ, ਫਿਰ ਉਹ ਗੱਡੀ ਲੈ ਕੇ ਆਪਣੇ ਚਲੇ ਗਏ। ਤੜਕੇ ਫੇਰ ਆ ਗਏ ਸੱਤ ਸਾਢੇ ਸੱਤ ਵਜੇ। ਦੂਜੇ ਮੁਲਾਜ਼ਮ ਸਾਰੇ ਹੀ ਸਾਡੇ ਤੋਂ ਰਜਾਈਆਂ ਰਜੂਈਆਂ ਲੈ ਕੇ ਇੱਥੇ ਹੀ ਸੋਈ ਹੈ, ਉੱਥੇ ਸੋ ਗਏ। ਕਿਉਂਕਿ ਅਸੀਂ ਤਾਂ ਕੋਈ ਭੈਣ ਭਾਈਆਂ ਵਾਂਗੂ ਉਹਨਾਂ ਨੂੰ ਬੈੱਡਰੂਮ ਦਾ ਦਰਵਾਜ਼ਾ ਖੋਲ੍ਹਿਆ ਵੀ ਭਾਈ ਜਿੱਥੇ ਤੁਹਾਡਾ ਜੀ ਜਾਂਦਾ ਉੱਥੇ ਸੋ, ਕੋਈ ਗੱਲ ਨਹੀਂ, ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ। ਲੇਕਿਨ ਜਿਹੜੀ ਮੈਡਮ ਦਾ ਮਤਲਬ ਬੋਲਣ ਦਾ ਰਵੱਈਆ, ਉਹ ਇੱਕ ਮਤਲਬ ਚੰਗਾ ਰਵੱਈਆ ਨਹੀਂ ਕਿਹਾ ਜਾ ਸਕਦਾ, ਇੱਕ ਆਫੀਸਰ ਦਾ ਰਵੱਈਆ ਨਹੀਂ ਕਿਹਾ ਜਾ ਸਕਦਾ। ਲੇਕਿਨ ਜਿੱਦਾਂ ਕਿਸੇ ਦਾ ਖਰੀਦ ਕੇ ਬੰਦਾ ਮੁੱਲ ਪੇ ਜਾਂਦਾ, ਉਹ ਉਹਨਾਂ ਦਾ ਵਰਤਾਵਾ ਸੀਗਾ। ਜਿਵੇਂ ਹੁਣ ਪੰਜਾਬ।
ਕਿਸਾਨਾਂ ਦੇ ਅੰਦੋਲਨ ਨੂੰ ਸਾਥ ਦੇਣ ਦੇ ਲਈ ਪੰਜਾਬ ਭਰ ਚੋਂ ਆੜ੍ਹਤੀਆਂ ਦੀਆਂ ਗੱਡੀਆਂ ਅਤੇ ਵੱਡੀ ਗਿਣਤੀ ਵਿੱਚ ਰਾਸ਼ਨ ਦਿੱਲੀ ਨੂੰ ਭੇਜਿਆ ਗਿਆ ਸੀ। ਇਸ ਤੋਂ ਬਾਅਦ ਹੀ income tax ਵਿਭਾਗ ਵੱਲੋਂ ਕਾਰਵਾਈ ਕੀਤੀ ਗਈ ਸੀ। ਅਜਿਹੇ ਸਮੇਂ ਵਿੱਚ ਕਿਸਾਨ ਅਤੇ ਆੜ੍ਹਤੀਆ ਵੀ ਹੁਣ ਇੱਕ ਹੋ ਚੁੱਕੇ ਨੇ। ਡਟ ਕੇ ਖੇਤੀ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਆੜ੍ਹਤੀਆ ਐਸੋਸੀਏਸ਼ਨ ਵੀ ਕਿਸਾਨ ਦੇ ਨਾਲ ਖੜ ਚੁੱਕਿਆ ਹੈ।